ਅੰਬ ਖਾ ਕੇ ਇਹਦੀ ਗਿਟਕ ਨੂੰ ਨਾ ਸੁੱਟਿਆ ਕਰੋ। ਜਿਹੜਾ ਆਪਾਂ ਅੰਬ ਚੂਪਦੇ ਆ, ਅੰਬ ਚੂਪ ਕੇ ਜਿਹੜੀ ਉਹਦੇ ਵਿੱਚ ਗਿਟਕ ਹੁੰਦੀ ਆ, ਉਹਨੂੰ ਆਪਾਂ ਚੁੱਕ ਕੇ ਮਤਲਬ ਪਰੇ ਸੁੱਟਦੇ, ਜਦ ਕਿ ਉਹ ਜਿਹੜੀ ਗਿਟਕ ਆ, ਉਹਨੂੰ ਸਿਰ ਤੇ ਰੱਖਣ ਨਾਲ ਹੀ ਆਪਣੇ ਜਿਹੜੇ ਵਾਲਾਂ ਦੀ ਸਾਰੀ ਮਤਲਬ ਪ੍ਰੋਬਲਮ ਦੂਰ ਹੋ ਜਾਊਗੀ। ਅੰਬ ਆ ਜਿਹੜੇ, ਉਹਨਾਂ ਦਾ ਪ੍ਰਾਈਸ ਦੋ ਸੌ ਰੁਪਏ ਕਿਲੋ ਆ, ਪਰ ਜਿਹੜੀ ਉਹਦੀ ਗਿਟਕ ਦੇ ਪਾਊਡਰ ਦਾ ਪ੍ਰਾਈਸ ਆ, ਉਹ ਦੋ ਹਜ਼ਾਰ ਰੁਪਏ ਕਿਲੋ। ਬੜੀਆਂ ਜ਼ਿਆਦੀਆਂ ਕੰਟਰੀਆਂ ਵਾ ਜਿਹੜੀਆਂ ਇੰਡੀਆ ਤੋਂ ਅੰਬ ਖਰੀਦਦੀਆਂ ਵਾ, ਉਹ ਅੰਬ ਖਾਣ ਵਾਸਤੇ ਨਹੀਂ ਖਰੀਦਦੀਆਂ, ਜਿਹੜੀ ਅੰਬ 'ਚ ਗਿਟਕ ਨਿਕਲਦੀ ਆ ਉਹਦੀ ਵਰਤੋਂ ਲਈ, ਉਹਦੀ ਦਵਾਈ ਬਣਾਉਣ ਵਾਸਤੇ ਖਰੀਦਦੀਆਂ। ਉਹ ਜਿਹੜਾ ਇਹਦਾ ਗਿਟਕ ਦਾ ਪਾਊਡਰ ਬਣਾ ਕੇ ਸ਼ੈਂਪੂ ਤੇ ਕੰਡੀਸ਼ਨਰ ਦੇ ਵਿੱਚ ਪਾ ਕੇ ਮਤਲਬ ਉਹਨੂੰ ਉਸ ਚੀਜ਼ ਨੂੰ ਵੇਚਦੇ ਆ। ਅੰਬ ਖਾਣ ਤੋਂ ਬਾਅਦ ਜਿਹੜੀ ਉਹਦੀ ਗਿਟਕ ਹੁੰਦੀ ਆ, ਉਹਦੀ ਗਿਟਕ ਨੂੰ ਵਿੱਚੋਂ ਪਾੜ ਲਓ ਤੇ ਉਹਦੇ ਵਿੱਚ ਇੱਕ ਛੋਟਾ ਜਿਹਾ ਬੀਜ ਨਿਕਲੂਗਾ ਗੋਲ ਜਿਹਾ, ਉਹਨੂੰ ਵਿੱਚੋਂ ਕੱਢ, ਉਹਨੂੰ ਸੁਕਾ ਕੇ ਤੇ ਉਹਨੂੰ ਚੰਗੀ ਤਰ੍ਹਾਂ ਗ੍ਰਾਈਂਡਰ 'ਚ ਪਾ ਕੇ ਪੀ ਲਓ। ਤੇ ਮੁੜ ਕੇ ਉਹਦੇ ਵਿੱਚ ਦੋ ਚਮਚ ਦਹੀਂ ਦੇ ਪਾ ਲਓ, ਇੱਕ ਚਮਚ ਉਹਦੇ ਵਿੱਚ ਕੋਕੋਨਟ ਆਇਲ ਮਿਲਾ ਲਓ ਤੇ ਫਿਰ ਉਹਦਾ ਮਤਲਬ ਚੰਗੀ ਤਰ੍ਹਾਂ ਪੇਸਟ ਬਣਾ ਲਓ। ਫਿਰ ਉਹ ਜਿਹੜਾ ਪੇਸਟ ਆ, ਉਹਨੂੰ ਆਪਣੇ ਵਾਲਾਂ ਦੇ ਵਿੱਚ ਤੀਹ ਮਿੰਟ ਲਈ ਲਗਾ ਕੇ ਮਤਲਬ ਲਾ ਲਓ ਉਹਨੂੰ ਆਪਣੇ ਪੂਰੇ ਵਾਲਾਂ 'ਚ ਪ੍ਰੋਪਰ ਤਰੀਕੇ ਨਾਲ, ਤੇ ਤੀਹ ਮਿੰਟਾਂ ਬਾਅਦ ਆਪਣੇ ਵਾਲ ਧੋ ਲਓ। ਇਹਦੇ ਨਾਲ ਕੀ ਹੋਊਗਾ ਕਿ ਤੁਹਾਡੇ ਵਾਲ ਜਿਹੜੇ ਇੱਕ ਮਜ਼ਬੂਤ ਹੋਣਗੇ, ਇੱਕ ਲੰਮੇ ਹੋਣਗੇ, ਇੱਕ ਕਾਲੇ ਵੀ ਹੋਣਗੇ ਤੇ ਸਿੱਕਰੀ ਤੇ ਜਮ੍ਹਾਂ ਨਹੀਂ ਰਹੂਗੀ ਵਾਲਾਂ ਦੇ ਵਿੱਚ। ਉਹਨਾਂ ਨੂੰ ਸ਼ੇਅਰ ਕਰ ਦਿਓ ਜਿਹੜੇ ਤੁਹਾਡੇ ਯਾਰ ਜਿਹਨਾਂ ਨੂੰ ਸਿੱਕਰੀ ਦੀ ਪ੍ਰੋਬਲਮ ਆ ਤੇ ਜਾਂ ਫਿਰ ਉਹਨਾਂ ਦੇ ਵਾਲ ਝੜਦੇ ਆ ਜਾਂ ਉਹਨਾਂ ਦੇ ਵਾਲ ਚਿੱਟੇ ਹੁੰਦੇ ਪਏ ਆ।